ਕਿਉਂਕਿ ਇਹਨਾਂ ਚੀਜ਼ਾਂ ਨੂੰ ਮੈਂ ਵੀ ਕਿਤੇ ਨਾ ਕਿਤੇ ਫੇਸ ਕੀਤਾ ਕਿ ਕੁਝ ਕੁ ਪੋਲੀਟੀਕਲ ਲੋਕਾਂ ਨੇ ਆਪਣੀ ਖੁੰਦਕ ਲਈ, ਕਿ ਉਹ ਦੇਖਦੇ ਆ ਕਿ ਜਦੋਂ ਕੋਈ ਬੰਦਾ ਪੋਲੀਟੀਕਲੀ ਐਕਟਿਵ ਹੁੰਦਾ ਥੋੜਾ ਜਿਹਾ ਜਾਂ ਪੋਲੀਟੀਕਲੀ ਲੋਕਾਂ 'ਚ ਵਿਚਰਨ ਦੀ ਕੋਸ਼ਿਸ਼ ਕਰਦਾ ਤੇ ਉਹਦੀ ਕਿਰਦਾਰ ਕੁਸ਼ੀ ਕਿੱਦਾਂ ਕੀਤੀ ਜਾਂਦੀ ਹੈ ਤੇ ਕਿੱਦਾਂ ਉਸ ਬੰਦੇ ਨੂੰ ਡੀਮੋਰਲਾਈਜ਼ ਕਰਕੇ ਘਰ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਝੂਠੇ ਪਰਚੇ। ਲੀਡਰਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਲੀਡਰ ਤੇ ਚਲੋ ਖੈਰ ਉਹ ਨਹੀਂ ਹੈਗੇ, ਉਹ ਲੋਕ ਹੀ ਆ, ਲੀਡਰ ਤੇ ਭਗਤ ਸਿੰਘ ਵਰਗੇ ਨੇ। ਤੇ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਅੱਜ ਤੁਸੀਂ ਇਹਨਾਂ ਨੈਗੇਟਿਵ ਗੱਲਾਂ ਵੱਲ ਧਿਆਨ ਦੇਂਦੇ ਹੋ ਕਿ ਕਿਸੇ ਦੇ ਬੱਚਿਆਂ ਤੇ ਝੂਠਾ ਪਰਚਾ ਕਰਾਤਾ, ਕਿਸੇ ਦਾ ਨਾਮ ਪਵਾ ਦਿਓ, ਆਪਣੀ ਪਾਵਰ ਦਾ ਮਿਸਯੂਜ਼ ਕਰਨ ਦਿਓ। ਇਹੀ ਆਪਣੀ ਜਿਹੜੀ ਪਾਵਰ ਆ, ਜੇ ਤੁਹਾਨੂੰ ਪਰਮਾਤਮਾ ਨੇ ਥੋੜੀ ਬਹੁਤੀ ਕਿਤੇ ਬਖਸ਼ੀ ਆ ਤੇ ਇਹਨੂੰ ਕਿਤੇ ਚੰਗੇ ਪਾਸੇ ਲਾਓ। ਕਰਪਸ਼ਨ ਕੀਤੀ ਆ ਉਧਰ ਨੂੰ ਹੋਈਏ, ਜੇ ਉਧਰ ਲੜਾਈਆਂ ਵੀ ਲੜੀਆਂ ਤੇ ਆਪਾਂ ਇਕੱਲੇ ਲੜ ਰਹੇ ਆ, ਉਸ ਤੇ ਇਹਨਾਂ ਲੋਕਾਂ ਦਾ ਕੋਈ ਨਹੀਂ ਆ। ਔਰ ਅੱਜ ਮੈਂ ਪਠਾਨਕੋਟ ਦੇ ਲੋਕਾਂ ਨੂੰ ਵੀ ਕਹਾਂਗਾ ਕਿ ਇਹਨਾਂ ਨੂੰ ਵੀ ਇਹਨਾਂ ਲੀਡਰਾਂ ਦੇ ਕਰੈਕਟਰ ਪਛਾਣਨੇ ਪੈਣਗੇ ਕਿ ਇਹ ਕਿੰਨੇ ਕੁ ਪਾਣੀ 'ਚ ਹੈਗੇ ਆ ਜਾਂ ਕਿੰਨਾ ਕੁ ਲੋਕਾਂ ਦੀ ਫੇਵਰ।
ਕਹਿੰਦੇ ਦੁਨੀਆ ਵੀ ਸੂਰਜਮੁਖੀ ਦੇ ਉਸ ਫੁੱਲ ਵਾਂਗੂ ਹੈ, ਜਿੱਧਰ ਮਤਲਬ ਹੋਵੇ ਉਧਰ ਘੁੰਮ ਜਾਂਦੀ ਹੈ। ਰਾਜਨੀਤੀ ਰਾਜ ਕਰਨ ਦੀ, ਰਾਜਨੀਤੀ ਸੁਧਾਰ ਕਰਨ ਦੀ ਜਾਂ ਰਾਜਨੀਤੀ ਜਿਹੜੀ ਹੈ ਪਰਚਿਆਂ ਦੀ ਰਾਜਨੀਤੀ। ਤੁਹਾਨੂੰ ਦੱਸਦੇ ਪਿਛਲੇ ਕੱਲ ਯੁਵਾ ਨੇਤਾ ਆਮ ਆਦਮੀ ਪਾਰਟੀ ਤੋਂ ਜੁਆਇੰਟ ਸੈਕਟਰੀ ਅੰਕਿਤ ਮਹਿਰਾ ਵੱਲੋਂ ਆਪਣੇ ਪੇਜ ਤੇ ਲਾਈਵ ਹੋ ਕੇ ਪਰਚਿਆਂ ਦੀ ਰਾਜਨੀਤੀ ਦੇ ਬਾਰੇ ਜਿਹੜੀਆਂ ਗੱਲਾਂ ਕੀਤੀਆਂ ਗਈਆਂ। ਸੋ ਸਾਡੇ ਨਾਲ ਅੱਜ ਅੰਕਿਤ ਮਹਿਰਾ ਜਿਹੜੇ ਜੁਆਇੰਟ ਸੈਕਟਰੀ ਆਮ ਆਦਮੀ ਪਾਰਟੀ ਤੋਂ ਮੌਜੂਦ ਨੇ, ਕੁਝ ਪਲ ਸਾਂਝੇ ਜਿਹੜੇ ਆ ਅੰਕਿਤ ਮਹਿਰਾ ਦੇ ਨਾਲ ਕੀਤੇ ਜਾਣਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ MH Punjab ਦੇ ਵਿੱਚ।
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਔਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਪਿਛਲੇ ਕੱਲ ਲਾਈਵ ਹੋ ਕੇ ਆਪਣੇ ਪੇਜ ਤੇ ਕੁਝ ਰਾਜਨੀਤੀ ਦੀਆਂ ਗੱਲਾਂ ਜਿਹੜੀਆਂ ਪਰਚਿਆਂ ਦੀ ਰਾਜਨੀਤੀ ਦੀਆਂ ਗੱਲਾਂ ਕੀਤੀਆਂ ਗਈਆਂ ਸਨ, ਕੀ ਮਸਲਾ ਸੀਗਾ? ਕਿਉਂਕਿ ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕੀਤੀ ਜਾਵੇ, ਵੱਡਾ ਅਹੁਦਾ ਰੱਖਦੇ ਹੋ ਜੁਆਇੰਟ ਸੈਕਟਰੀ ਦਾ, ਸਰਕਾਰ ਤੁਹਾਡੀ ਹੈ, ਲੀਡਰ ਤੁਹਾਡੇ ਨੇ, ਫਿਰ ਕਿਹੜੇ ਕੰਮ ਇਦਾਂ ਦੇ ਹੋ ਗਏ ਕਿ ਜਿੱਥੇ ਤੁਸੀਂ ਆਪਣੇ ਹੀ ਲੀਡਰਾਂ ਦੇ ਜਿਹੜੇ ਤਿੱਖੇ ਤੰਜ ਜਿਹੜੇ ਕੱਸੇ ਨੇ?
ਗੱਲ ਵੱਡੇ ਅਹੁਦਿਆਂ ਦੀ ਨਹੀਂ ਜੀ, ਗੱਲ ਹੈ ਲੋਕਾਂ ਦੀ ਕਿ ਸਰਕਾਰ, ਪਾਰਟੀ ਤੇ ਅਹੁਦੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਪਹਿਲਾਂ ਲੋਕ ਆਉਂਦੇ ਆ, ਕਿ ਜਿਹਨਾਂ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਸਰਕਾਰ, ਲੋਕਾਂ ਕਰਕੇ ਹੀ ਸਰਕਾਰ ਬਣਦੀ ਆ, ਲੋਕਾਂ ਕਰਕੇ ਹੀ ਪਾਰਟੀ ਬਣਦੀ ਆ ਤੇ ਲੋਕਾਂ ਕਰਕੇ ਹੀ ਬੰਦਾ ਜਿਹੜਾ ਆਮ ਬੰਦਾ ਆ ਉਹ ਇੱਕ ਲੀਡਰ ਬਣਦਾ। ਤੇ ਜਦੋਂ ਕਿਤੇ ਨਾ ਕਿਤੇ ਲੋਕਾਂ ਨਾਲ ਕਿਤੇ ਕੁਝ ਗਲਤ ਹੋਣ ਦਿਆ ਹੋਵੇ ਤੇ ਜੇ ਆਪਾਂ ਨੂੰ ਪਤਾ ਲੱਗੇ ਤੇ ਉਹਦੇ ਤੇ ਮੈਂ ਕਹਿੰਦਾ ਬੋਲਣਾ ਤੇ ਉੱਤੇ ਖੜਨਾ ਬੜਾ ਜ਼ਰੂਰੀ ਹੁੰਦਾ। ਜੇ ਆਪਾਂ ਲੋਕਾਂ ਨੂੰ ਭੁੱਲ ਜਾਈਏ ਤੇ ਫਿਰ ਲੋਕ ਵੀ ਕਿਸੇ ਪਾਰਟੀ ਨੂੰ, ਕਿਸੇ ਸਰਕਾਰ ਨੂੰ ਜਾਂ ਕਿਸੇ ਲੀਡਰ ਨੂੰ ਭੁਲਾਉਂਦੇ ਸਮਾਂ ਨਹੀਂ ਲਾਉਂਦੇ। ਤੇ ਇਸ ਕਰਕੇ ਕਿਤੇ ਨਾ ਕਿਤੇ ਲੋਕਾਂ ਦੀ ਗੱਲ ਕਰਨੀ ਜ਼ਰੂਰੀ ਆ ਤੇ ਮੇਰੇ ਖਿਆਲ ਨਾਲ ਲੋਕਾਂ ਦੀ ਗੱਲ ਕੀਤੀ ਮੈਂ ਆਪਣੇ ਲਾਈਵ ਸੈਸ਼ਨ 'ਚ, ਕੋਈ ਇੱਦਾਂ ਦੀ ਗੱਲ ਨਹੀਂ।
ਸਰ, ਪਰਚਿਆਂ ਦੀ ਗੱਲ ਕਰਦੀ ਪਈ ਸੀਗੀ ਕਿ ਜਦੋਂ ਕੋਈ ਵੀ ਨੌਜਵਾਨ ਜਿਹੜਾ ਆ ਰਾਜਨੀਤੀ ਲਈ ਲੜਦਾ ਜਾਂ ਫਿਰ ਲੋਕਾਂ ਦੇ ਵਿੱਚ ਵਿਚਾਰ ਵਟਾਂਦਰਾ ਕਰਦਾ ਤਾਂ ਕੁਝ ਕੁ ਲੀਡਰ ਜਿਹੜੇ ਹੁੰਦੇ ਨੇ ਉਹਨਾਂ ਨੂੰ ਦਬਾਉਣ ਦੀਆਂ ਗੱਲਾਂ ਕਰਦੇ ਨੇ, ਬਹਿਲਾ ਫੁਸਲਾ ਕੇ ਜਿਹੜਾ ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਘਰ ਬਿਠਾਉਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰਚੇ ਪਾਏ ਜਾਂਦੇ ਨੇ। ਕੀ ਉਹਨਾਂ ਵਿੱਚੋਂ ਅੰਕਿਤ ਮਹਿਰਾ ਵੀ ਇੱਕ ਹੈਗਾ?
ਦੇਖੋ, ਮੈਂ ਜਿਹੜੀ ਗੱਲ ਕੀਤੀ ਪਰਚਿਆਂ ਦੀ ਕਿ ਦਬਿਆ ਜਾਂਦਾ ਜਾਂ ਕੁਛ ਵੀ ਆ, ਉਹ ਸਿਰਫ ਉਹਨਾਂ ਰਾਜਨੀਤਿਕ ਲੀਡਰਾਂ ਨੂੰ ਇੱਕ ਮੈਸੇਜ ਹੈਗਾ ਮੇਰਾ ਕਿ ਜਿਹੜੇ ਚਾਹੁੰਦੇ ਆ ਕਿ ਸਿਰਫ ਉਹੀ ਸਿਆਸਤ ਕਰ ਸਕਦੇ ਆ, ਕਿਉਂਕਿ ਸਿਆਸਤ ਕਿਸੇ ਦੇ ਘਰ ਦੀ ਨਹੀਂ, ਸਿਆਸਤ ਤੇ ਰਾਜਨੀਤੀ ਆ ਬੇਸਿਕਲੀ ਇੱਕ ਪਲੇਟਫਾਰਮ ਆ ਲੋਕਾਂ ਦਾ ਭਲਾ ਕਰਨ ਲਈ ਜਾਂ ਲੋਕਾਂ ਦੀ ਸੇਵਾ ਕਰਨ ਲਈ। ਤੇ ਕੁਛ ਕੁ ਲੋਕੀ ਜਿਹੜੇ ਆ ਇਹਨੂੰ ਵਿਰਾਸਤ ਬਣਾ ਕੇ ਬਹਿ ਜਾਂਦੇ ਆ। ਤੇ ਉਹ ਜੇ ਕੋਈ ਮਤਲਬ ਕੋਈ ਆਮ ਘਰੋਂ ਕੋਈ ਨੌਜਵਾਨ ਉੱਠਦਾ ਜਾਂ ਕੋਈ ਅੱਗੇ ਵਧਣ ਦੀ ਕੋਸ਼ਿਸ਼ ਕਰਦਾ, ਤੇ ਉਹਨੂੰ ਇਸੇ ਤਰੀਕਿਆਂ ਨਾਲ ਕਿ ਆਪਣੇ ਦਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹਨੂੰ ਆਪਾਂ ਦਬਾ ਲਈਏ, ਉਹ ਰਾਜਨੀਤੀ ਨਾ ਕਰੇ ਜਾਂ ਸਿਆਸਤ 'ਚ ਨਾ ਆਏ। ਪਰ ਉਹਨਾਂ ਨੂੰ ਇਹ ਵੀ ਸੋਚਣਾ ਚਾਹੀਦਾ ਕਿ ਜੇ ਇਹ ਉਹ ਧਰਤੀ ਆ, ਇਹ ਉਹ ਦੇਸ਼ ਆ ਜਿੱਥੇ ਭਗਤ ਸਿੰਘ ਵਰਗੇ ਸੂਰਮਿਆਂ ਨੇ ਜਨਮ ਲਿਆ ਤੇ ਅੰਗਰੇਜ਼ਾਂ ਨੂੰ ਦੇਸ਼ ਚੋਂ ਕੱਢਿਆ, ਤੇ ਇਹਨਾਂ ਲੋਕਾਂ ਕਰਕੇ ਕੋਈ ਦੱਬ ਥੋੜ੍ਹੀ ਸਕਦਾ। ਤੇ ਬਾਕੀ ਰਹੀ ਗੱਲ ਮੇਰੇ 'ਤੇ ਪਰਚਿਆਂ ਦੀ, ਤੇ ਹਾਂ ਸਿਆਸਤੀ ਕਈ ਤਰੀਕੇ ਨਾਲ ਮੇਰੇ 'ਤੇ ਪਰਚੇ ਕਰਾਏ ਗਏ, ਪਰ ਕੋਈ ਗੱਲ ਨਹੀਂ, ਮੈਂ ਕੱਲ੍ਹ ਵੀ ਕਿਹਾ ਸੀਗਾ ਲਾਈਵ 'ਚ ਵੀ ਕਿ ਆਪਾਂ ਲੜਨ ਲਈ ਹਮੇਸ਼ਾ ਤਿਆਰ ਰਹਿੰਦੇ ਹਾਂ ਤੇ ਸੱਚ 'ਤੇ ਪਹਿਰਾ ਦੇਣ ਵਾਲਿਆਂ 'ਤੇ ਲੜ ਰਹੇ ਹਾਂ, ਕੋਈ ਗੱਲ ਹੀ ਨਹੀਂ ਇਹੋ ਜਿਹੀ।
ਜੋ ਕੋਈ ਕ੍ਰਾਈਮ ਕ੍ਰਾਈਮ ਕਰਦੇ ਨੇ, ਉਹਨਾਂ ਦੇ ਪਰਚੇ ਪੈਂਦੇ ਦੇਖੇ ਜਾਂਦੇ ਨੇ, ਪਰ ਤੁਹਾਡਾ ਕਹਿਣਾ ਸੀਗਾ ਕਿ ਉਹਨਾਂ ਦੇ ਨਾਲ ਕੁਝ ਨੌਜਵਾਨ ਹੋਰ ਜਿਹੜੇ ਆ, ਕਣਕ ਦੇ ਨਾਲ ਜਿਵੇਂ ਕੁਣ ਪਿਸ ਜਾਂਦਾ, ਕੁਝ ਨੌਜਵਾਨ ਜਿਹੜੇ ਹੋਰ ਪੀਸੇ ਜਾਂਦੇ ਨੇ। ਕੀ ਲੱਗਦਾ ਸੀਗਾ ਕਿ ਉਹਨਾਂ ਨੌਜਵਾਨਾਂ ਦੇ ਵੱਲੋਂ ਜੇਕਰ ਤੁਹਾਡੇ ਸਾਹਮਣੇ, ਤੁਸੀਂ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਪਾਰਟੀ 'ਚ ਵੱਡਾ ਅਹੁਦਾ ਰੱਖਦੇ ਹੋ, ਜੇਕਰ ਕੁਝ ਕੇਸ ਇਦਾਂ ਦੇ ਸਾਹਮਣੇ ਆਉਂਦੇ ਨੇ ਤੇ ਅੰਕਿਤ ਮਹਿਰਾ ਦੇ ਵੱਲੋਂ ਕਿਵੇਂ ਦੀ ਆਵਾਜ਼ ਜਿਹੜੀ ਚੱਕੀ ਜਾਂਦੀ ਹੈ ਉਹਨਾਂ ਦੇ ਲਈ?
ਦੇਖੋ, ਕਈ ਜਗ੍ਹਾ ਹੁੰਦਾ ਕਿ ਕੁਛ ਕੁ ਮਤਲਬ ਕੋਈ ਜਗ੍ਹਾ ਕੋਈ ਮੁੰਡੇ ਕੋਈ ਗਲਤ ਕੰਮ ਕਰਦੇ, ਪਹਿਲਾਂ ਤਾਂ ਮੈਂ ਉਹਨਾਂ ਨੂੰ ਅਪੀਲ ਕੀਤੀ ਸੀ ਕਿ ਆਪਾਂ ਗਲਤ ਰਾਹਾਂ 'ਤੇ ਤੁਰਨਾ ਬੰਦ ਕਰੀਏ ਅਤੇ ਆਪਣੇ ਕਰੀਅਰ ਫਿਊਚਰ ਵੱਲ ਧਿਆਨ ਦੇਈਏ। ਅਤੇ ਉਹਨਾਂ ਦੇ ਨਾਲ ਜੇ ਕੋਈ ਮਤਲਬ ਨੌਜਵਾਨ 'ਤੇ ਗਲਤ ਪਰਚਾ ਹੋ ਜਾਂਦਾ, ਕੋਈ ਨੌਜਵਾਨ ਗਲਤ, ਕੋਈ ਪੋਲੀਟੀਕਲ ਬੰਦਾ ਉਸ ਐਂਗਲ ਨਾਲ ਦੇ ਕੇ ਉਹਦਾ ਗਲਤ ਨਾਮ ਪਵਾ ਦਿੰਦਾ ਪਰਚੇ 'ਚ, ਤੇ ਮੈਂ ਇਹਦੀ ਇਹਦੇ ਬਾਰੇ ਮਤਲਬ ਉਹਨਾਂ ਲੀਡਰਾਂ ਨੂੰ ਚੇਤਾਵਨੀ ਦਿੱਤੀ ਸੀ ਕਿ ਇਸ ਜਿਹੜਾ ਗਲਤ ਜਿਹੜਾ ਐਂਗਲ ਆ ਪੋਲੀਟਿਕਸ ਦਾ, ਇਹਨੂੰ ਵਰਤਣਾ ਬੰਦ ਕਰੋ ਕਿ ਮਤਲਬ ਕੋਈ ਨੌਜਵਾਨ ਕਿਸੇ ਹੋਰ ਨਾਲ ਚੱਲ ਰਿਹਾ ਤੇ ਉੱਤੇ ਆਪਾਂ ਪਰਚਾ ਕਰਾ ਦਾਂਗੇ। ਜੇ ਸਾਨੂੰ ਜਾਂ ਮੌਕਾ ਮਿਲਦਾ ਕਿ ਉਹ ਕਿਤੇ ਥੋੜ੍ਹਾ ਬਹੁਤਾ ਮਤਲਬ ਕਿਤੇ ਇੱਦਾਂ ਹੀ ਇਨਵੋਲਵ ਹੈਗਾ ਤੇ ਉਹਨੂੰ ਆਪਾਂ ਉਸ ਚੀਜ਼ ਨੂੰ ਵੱਡਾ ਕਰਕੇ ਦੱਸੀਏ। ਤੇ ਇਹਨਾਂ ਚੀਜ਼ਾਂ ਤੋਂ ਮੇਰਾ ਸੀਗਾ ਕਿ ਲੀਡਰਾਂ ਨੂੰ ਬਚਣਾ ਚਾਹੀਦਾ ਕਿ ਜਿਹੜਾ ਜਦੋਂ ਇੱਕ ਨੌਜਵਾਨ 'ਤੇ ਪਰਚਾ ਹੁੰਦਾ ਨਾ, ਤੇ ਫਿਰ ਉਹਦਾ ਰਾਹ ਜਿਹੜਾ ਆ, ਜਦੋਂ ਉਹ ਕਿਤੇ ਮਤਲਬ ਜੇਲ੍ਹ 'ਚ ਦਿਨ ਕੱਟ ਆਉਂਦਾ ਤੇ ਉਹਦਾ ਰਾਹ ਹੀ ਹੋਰ ਹੋ ਜਾਂਦਾ। ਉਹ ਕਈ ਵਾਰੀ ਬੰਦਾ ਧੱਕਾ ਸਹਿੰਦੇ ਸਹਿੰਦੇ ਕੋਈ ਹੋਰ ਰਾਹਾਂ 'ਤੇ ਚੱਲ ਪੈਂਦਾ। ਤੇ ਮੈਂ ਕਹਿੰਦਾ ਕਿ ਜੇ ਕੁਛ ਨੌਜਵਾਨ ਗਲਤ ਹੁੰਦੇ ਆ ਤੇ ਉਹਦਾ ਵੀ ਜ- ਜਿਹੜੀ ਜ਼ਿੰਮੇਵਾਰੀ ਆ ਉਹ ਸਿਸਟਮ ਦੀ ਆ, ਉਹ ਸਿਸਟਮ ਕਰਕੇ ਸਿਸਟਮ ਹੀ ਜ਼ਿੰਮੇਵਾਰ ਆ ਕਿ ਨੌਜਵਾਨ ਗਲਤ ਹੁੰਦੇ ਆ। ਤੇ ਸਾਨੂੰ ਮੈਂ ਕਹਿੰਦਾ ਪੋਲੀਟੀਕਲ ਬੰਦਿਆਂ ਨੂੰ ਹੀ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ ਕਿ ਜਿੰਨੀ ਮਤਲਬ ਪਰਚਿਆਂ ਦੀ ਰਾਜਨੀਤੀ ਆ ਘੱਟ ਤੋਂ ਘੱਟ ਹੋਏ।
ਪਰਚਿਆਂ ਦੀ ਰਾਜਨੀਤੀ ਨਾ ਹੋਏ ਔਰ ਨੌਜਵਾਨਾਂ ਨੂੰ ਇੱਕ ਚੰਗਾ ਮੈਸੇਜ, ਪੋਜ਼ੀਟਿਵ ਮੈਸੇਜ, ਚੰਗਾ ਸੰਦੇਸ਼ ਦਈਏ, ਮਤਲਬ ਕਿ ਇਸ ਗਲਤ ਪਾਸੇ ਨਾ ਤੋਰੀਏ ਆਪਾਂ।
ਤੁਸੀਂ ਗੱਲਾਂ ਕੀਤੀਆਂ ਪਾਵਰ ਦੀਆਂ ਕਿ ਜਿਹੜੇ ਕੁਝ ਕੁ ਲੀਡਰ ਜਿਹੜੇ ਹੈਗੇ ਨੇ ਆਪਣੇ ਪਾਵਰ ਦਾ ਗਲਤ ਇਸਤੇਮਾਲ ਕਰਦੇ ਨੇ। ਜੇਕਰ ਉਹ ਪਾਵਰ ਦਾ ਸਹੀ ਇਸਤੇਮਾਲ, ਕਹਿੰਦੇ ਪਾਵਰ ਦਾ ਇਸਤੇਮਾਲ ਦੋ ਤਰੀਕੇ ਨਾਲ ਹੁੰਦਾ, ਸਹੀ ਦੇ ਨਾਲ ਤੇ ਗਲਤ ਦੇ ਨਾਲ। ਜੇਕਰ ਸਹੀ ਦੇ ਨਾਲ ਕੀਤਾ ਜਾਂਦਾ ਤਾਂ ਵਿਕਾਸ ਦੀਆਂ ਗੱਲਾਂ ਕੀਤੀਆਂ, ਸੁਧਾਰ ਦੀਆਂ ਗੱਲਾਂ ਕੀਤੀਆਂ ਕੀਤੇ ਜਾ ਸਕਦੇ ਸੀ। ਕੀ ਲੱਗਦਾ ਕਿ ਉਹ ਕੁਝ ਕੁ ਲੀਡਰ ਜਿਹੜੇ ਤੁਸੀਂ ਬੋਲੇ ਆ, ਉਹਨਾਂ ਵੱਲੋਂ ਆਪਣੀ ਪਾਵਰ ਦਾ ਇਸਤੇਮਾਲ ਗਲਤ ਕੀਤਾ ਗਿਆ?
ਪਹਿਲੇ ਤੇ ਮੈਂ ਉਹਨਾਂ ਲੋਕਾਂ ਨੂੰ ਲੀਡਰ ਹੀ ਨਹੀਂ ਕਿਹਾ। ਲੀਡਰ ਜੇ ਮੈਂ ਆਪਣੇ ਨਜ਼ਰੀਏ ਨਾਲ ਵੇਖਾਂ ਤੇ ਲੀਡਰ ਮੈਂ ਮੰਨਦਾ, ਮੈਂ ਕੱਲ੍ਹ ਵੀ ਕਿਹਾ ਸੀਗਾ ਭਗਤ ਸਿੰਘ ਹੋਰਾਂ ਨੂੰ ਕਿ ਲੀਡਰ ਉਹ ਸੀਗੇ ਜਿਨ੍ਹਾਂ ਨੇ ਇੱਕ ਦੇਸ਼ ਨੂੰ ਆਜ਼ਾਦ ਕਰਾਉਣ 'ਚ ਆਪਣਾ ਯੋਗਦਾਨ ਪਾਇਆ, ਆਪਣੀ ਜ਼ਿੰਦਗੀ ਦੇ ਦਿੱਤੀ ਔਰ ਇੱਕ ਸੁਪਨਾ ਬੁਣਿਆ ਉਸ ਦੇਸ਼ ਦਾ ਕਿ ਜਿਹਦੇ 'ਚ ਕਿਸੇ ਦਾ ਸ਼ੋਸ਼ਣ ਨਹੀਂ ਹੋਏਗਾ ਔਰ ਹਰ ਕਿਸੇ ਨੂੰ ਆਪਣੀ ਜ਼ਿੰਦਗੀ ਆਪਣੀ ਆਜ਼ਾਦੀ ਦੇ ਮੁਤਾਬਕ ਜੀਣ ਦਾ ਜਿਹੜਾ ਆ ਉਹ ਮੌਕਾ ਮਿਲੇਗਾ। ਮੈਂ ਲੀਡਰ ਇਹਨਾਂ ਨੂੰ ਭਗਤ ਸਿੰਘ ਹੋਣਾਂ ਨੂੰ ਗਿਣਾਂਗਾ, ਇਹਨਾਂ ਲੋਕਾਂ ਨੂੰ ਨਹੀਂ। ਔਰ ਜੇ ਮੈਂ ਇਹੀ ਸੋਚਣਾ ਕਿ ਕਿਸੇ ਤਰੀਕੇ ਨਾਲ ਚਲੋ ਪਰਮਾਤਮਾ ਵੱਲੋਂ ਤੁਹਾਨੂੰ ਕੋਈ ਥੋੜ੍ਹੀ ਬਹੁਤੀ ਪਾਵਰ ਜਾਂ ਰਾਜ ਸੱਤਾ ਬਖਸ਼ੀ ਜਾਂਦੀ ਆ ਤੇ ਉਹਨੂੰ ਚੰਗੇ ਪਾਸੇ ਚੰਗੇ ਲੇਖੇ ਲਾਉਣਾ ਚਾਹੀਦਾ।
ਲਾਈਫ ਦੇ ਵਿੱਚ ਹੋਟਲ ਦੀ ਗੱਲ ਕੀਤੀ ਸੀ, ਸਾਬਕਾ ਵਿਧਾਇਕ ਕਾਂਗਰਸ ਦੇ ਹੋਟਲ ਦੇ ਬਾਰੇ ਗੱਲ ਕੀਤੀ ਸੀ, ਉਹ ਕੀ ਸੀਗਾ ਸਾਰਾ ਮਸਲਾ ਹੋਟਲ ਦਾ ਜਿਹੜਾ ਜ਼ਿਕਰ ਜਿਹੜਾ ਤੁਸੀਂ ਕੀਤਾ ਹੈ?
ਮੈਂ ਇਹੀ ਸੀਗਾ ਜੀ ਕਿ ਕੁਛ ਦੇਖੋ ਸਾਡੇ ਪਠਾਨਕੋਟ ਹਲਕੇ ਦੀ ਲੋਕਲ ਰਾਜਨੀਤੀ ਹੈ, ਲੋਕਲ ਪੋਲੀਟਿਕਸ ਆ, ਕਿ ਜਿਹੜੇ ਅਸੀਂ ਲੋਕੀ ਜਿਨ੍ਹਾਂ ਨੇ ਮਤਲਬ ਜਿਹੜੇ ਸੱਤਾ 'ਚ ਆਏ ਅਤੇ ਉਦੋਂ ਆਪਾਂ ਗੱਲ ਕਰਦੇ ਸੀਗੇ ਕਿ ਆਪਾਂ ਜਿਹੜਾ ਪਿਛਲੀ ਸਰਕਾਰ ਦੇ ਵਿੱਚ ਭ੍ਰਿਸ਼ਟਾਚਾਰ ਹੋਇਆ ਉਹਦੇ ਖਿਲਾਫ ਅਸੀਂ ਲੜਾਈ ਲੜਾਂਗੇ, ਪ੍ਰੈਸ ਕਾਨਫਰੰਸਾਂ ਵੀ ਕੀਤੀਆਂ, ਬੜਾ ਕੁਛ ਹੋਇਆ, ਪਰ ਉਹ 'ਤੇ ਐਕਸ਼ਨ ਕਿਉਂ ਨਹੀਂ ਹੋਇਆ? ਮਤਲਬ ਜੇ ਮੈਂ ਆਪਣੀ ਗੱਲ ਕਰਾਂ, ਮੈਂ ਜ਼ਿੰਮੇਵਾਰੀ ਨਾਲ ਦਰਖਾਸਤਾਂ ਦਿੱਤੀਆਂ, ਐਪਲੀਕੇਸ਼ਨ ਦਿੱਤੀ ਜਾਂ ਜਿੰਨੀ ਲੜਾਈ ਮੇਰੇ ਤੋਂ ਲੜੀ ਗਈ ਜਾਂ ਹੁਣ ਅੱਗੇ ਵੀ ਲੜ ਰਹੇ ਹਾਂ ਅਤੇ ਆਪਾਂ ਲੜ ਰਹੇ ਹਾਂ, ਪਰ ਉਹ ਲੋਕ ਕਿਉਂ ਮਤਲਬ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਪਾਵਰ ਇੰਜੋਏ ਕਰ ਰਹੇ, ਉਹ ਇਸ ਚੀਜ਼ ਤੋਂ ਦੂਰ ਕਿਉਂ ਨੇ? ਉਹ ਕਿਉਂ ਨਹੀਂ ਇਸ ਚੀਜ਼ 'ਤੇ ਆਉਂਦੇ ਜਾਂ ਕਿਉਂ ਉਹਨਾਂ ਦੇ ਦੁਬਾਰਾ ਕੋਈ ਬਿਆਨ ਨਹੀਂ ਆਏ ਜਾਂ ਕਿਉਂ ਉਹਨਾਂ ਨੂੰ ਇਹਨਾਂ ਦੇ ਖਿਲਾਫ ਨਹੀਂ ਦੇਖਿਆ ਗਿਆ? ਮੇਰਾ ਸਵਾਲ ਇਹ ਸੀਗਾ ਉਹਨਾਂ ਲੀਡਰਾਂ ਨੂੰ, ਅਤੇ ਇਹ ਹੁਣ ਉਹ ਚੰਗੀ ਤਰ੍ਹਾਂ ਜਾਣਦੇ ਅਤੇ ਪਬਲਿਕ ਵੀ ਚੰਗੀ ਤਰ੍ਹਾਂ ਜਾਣਦੀ ਆ।
ਅੰਕਿਤ ਸਰ, ਯੂਥ ਪਰਸਨ ਹੋ, ਯੂਥ ਪਰਸਨ ਦੀ ਸਭ ਤੋਂ ਵੱਡੀ ਸਮੱਸਿਆ ਹੁੰਦੀ ਬੇਰੁਜ਼ਗਾਰੀ, ਤੇ ਅਕਸਰ ਬੇਰੁਜ਼ਗਾਰੀ ਨੂੰ ਖਤਮ ਕਰਨ ਦੇ ਲਈ ਯੂਥ ਜਿਹੜਾ ਬਾਹਰ ਦਾ ਰੁਖ ਕਰਦਾ ਹੈ, ਠੀਕ ਹੈ। ਤੇ ਹੁਣ ਤੁਸੀਂ ਵੀ ਵੇਖਿਆ ਹੋਗਾ ਪਿਛਲੇ ਦਿਨ ਅਮਰੀਕਾ ਤੋਂ ਤਿੰਨ ਜਹਾਜ਼ ਜਿਹੜੇ ਡਿਪੋਰਟ ਕਰਕੇ ਜਿਹੜੇ ਇੰਡੀਅਨ ਜਿਹੜੇ ਆ ਉਹ ਵਾਪਸ ਭੇਜੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬੜੀ ਮਾੜੀ ਗੱਲ ਆ ਜੀ ਕਿ ਜਿਹੜੇ ਡਿਪੋਰਟ ਹੋ ਕੇ ਸਾਡੇ ਦੇਸ਼ ਦੇ ਨੌਜਵਾਨ ਵੱਖ-ਵੱਖ ਸਟੇਟਾਂ ਦੇ ਵਾਪਸ ਆਏ ਆ, ਬੜੀ ਦੁੱਖ ਦੀ ਗੱਲ ਆ। ਔਰ ਇਸ 'ਤੇ ਵੀ ਮੈਂ ਕਹਿੰਦਾ ਸਰਕਾਰ ਨੂੰ ਗੌਰ ਕਰਨਾ ਚਾਹੀਦਾ। ਚਲੋ ਪੰਜਾਬ ਸਰਕਾਰ ਆ, ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪੰਜਾਹ ਹਜ਼ਾਰ ਪਲੱਸ ਨੌਕਰੀਆਂ ਦੇ ਦਿੱਤੀਆਂ ਔਰ ਅੱਜ ਵੀ ਉਹਨਾਂ ਨੇ ਨੌ ਸੌ ਸਮਥਿੰਗ ਜਿਹੜੇ ਆ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਆ।
ਤੇ ਸੈਂਟਰ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਪੰਜਾਬ ਸਰਕਾਰ ਦੀ ਮਦਦ ਕਰੇ ਤੇ ਬਾਕੀ ਹੋਰ ਸਟੇਟਾਂ 'ਚ ਜਿੱਥੇ ਉਹ ਮਤਲਬ ਦੇਖੋ, ਇਸ ਗੱਲ 'ਤੇ ਇਕੱਲਾ ਪੰਜਾਬ 'ਤੇ ਇਹ ਗੱਲ ਸੈੱਟ ਕੀਤੀ ਜਾਂਦੀ ਹੈ ਕਿ ਪੰਜਾਬ ਦੇ ਨੌਜਵਾਨ ਹੀ ਇੱਦਾਂ ਆ, ਬਾਕੀ ਸਟੇਟਾਂ ਦੇ ਵੀ ਤੇ ਆਏ ਆ। ਇਹ ਜ਼ਿੰਮੇਵਾਰੀ ਪੂਰੇ ਦੇਸ਼ ਦੀ ਬਣਦੀ ਆ, ਇਹ ਆਪਣੇ ਇਹ ਸੈਂਟਰ ਸਰਕਾਰ ਦੀ ਬਣਦੀ ਆ ਕਿ ਦੇਸ਼ ਦੇ ਵਿੱਚ ਰੁਜ਼ਗਾਰ ਦੇ ਜਿਹੜੇ ਉਪਰਾਲੇ ਆ ਉਹ ਵਧਾਉਣੇ ਚਾਹੀਦੇ ਆ।
ਸੀਐਮ ਸਾਹਿਬ ਦਾ ਵੱਡਾ ਬਿਆਨ ਸੀਗਾ ਕਿ ਭਰ ਭਰ ਕੇ ਜਹਾਜ਼ ਜਿਹੜੇ ਆ ਇੰਡੀਆ ਦੇ ਵਿੱਚ ਆਉਣਗੇ, ਨੌਕਰੀਆਂ ਮਿਲਣਗੀਆਂ, ਫਿਲਮਾਂ ਜਿਹੜੀਆਂ ਪੰਜਾਬ ਦੇ ਵਿੱਚ ਬਣਨਗੀਆਂ। ਪਰ ਉੱਥੇ ਹੀ ਰਵਨੀਤ ਬਿੱਟੂ ਜਿਹੜੇ ਕਿ ਭਾਜਪਾ ਤੋਂ ਵੱਡੇ ਲੀਡਰ ਨੇ, ਉਹਨਾਂ ਨੇ ਤਿੱਖੇ ਤੰਜ ਜਿਹੜੇ ਆ ਸੀਐਮ ਸਾਹਿਬ ਤੇ ਖਿੱਚੇ ਨੇ ਕਿ ਉਹਨਾਂ ਦਾ ਜੋ ਕਹਿਣਾ ਸੀਗਾ ਕਿ ਭਰ ਭਰ ਜਹਾਜ਼ ਜਿਹੜੇ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਆਉਣਗੇ, ਪਰ ਉਲਟਾ ਜੇਕਰ ਉਹਨਾਂ ਦਾ ਕਹਿਣਾ ਸੀਗਾ ਕਿ ਫਿਲਮਾਂ ਜਿਹੜੀਆਂ ਪੰਜਾਬ ਦੇ ਵਿੱਚ ਬਣਾਈਆਂ ਜਾਣਗੀਆਂ, ਇਹ ਨਹੀਂ ਲੱਗਦਾ ਕਿ ਕੁਝ ਉਲਟੀ ਹੀ ਫਿਲਮ ਬਣ ਗਈ ਹੈ? ਜਿਹੜੇ ਬਾਹਰ ਪਹਿਲਾਂ ਗਏ ਸੀਗੇ ਉਹਨਾਂ ਨੂੰ ਡਿਪੋਰਟ ਕਰਕੇ ਇੰਡੀਆ ਦੇ ਵਿੱਚ ਵਾਪਸ ਜਿਹੜਾ ਇੰਡੀਆ ਨੂੰ ਜਿਹੜਾ ਵਾਪਸ ਭੇਜਿਆ ਜਾ ਰਿਹਾ।
ਦੇਖੋ, ਮੈਂ ਤੇ ਰਵਨੀਤ ਬਿੱਟੂ ਜੀ ਨੂੰ ਕਹਾਂਗਾ ਕਿ ਉਹ ਮਤਲਬ ਇੰਨੀ ਗੰਦੀ ਪੋਲਿਟਿਕਸ, ਇੰਨੀ ਗੰਦੀ ਰਾਜਨੀਤੀ ਕਰ ਰਹੇ ਆ, ਇਹ ਸਵਾਲ ਉਹਨਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਕਰਨੇ ਚਾਹੀਦੇ ਆ, ਕਿਉਂਕਿ ਜਿਹੜੇ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ, ਉਹ ਕਹਿੰਦੇ ਰਹੇ ਕਿ ਗੁਜਰਾਤ 'ਚ ਮੈਂ ਇੰਨੀ ਡਿਵੈਲਪਮੈਂਟ ਕਰਤੀ ਜਾਂ ਗੁਜਰਾਤ 'ਚ ਇੰਨਾ ਕੰਮ ਕਰਤਾ। ਕੀ ਗੁਜਰਾਤ ਦੇ ਨੌਜਵਾਨ ਨਹੀਂ ਵਾਪਸ ਆਏ? ਗੁਜਰਾਤ ਦੇ ਵੀ ਆਏ, ਹਰਿਆਣਾ ਦੇ ਵੀ ਆਏ। ਹਿਮਾਚਲ 'ਚ ਕਾਂਗਰਸ ਦੀ ਸਰਕਾਰ ਆ, ਪਹਿਲਾਂ ਬੀਜੇਪੀ ਦੀ ਸੀਗੀ, ਹਰਿਆਣਾ 'ਚ ਦਸ ਸਾਲ ਹੋ ਗਏ ਬੀਜੇਪੀ ਸਰਕਾਰ ਆ, ਕੀ ਉੱਥੋਂ ਦੇ ਨੌਜਵਾਨ ਨਹੀਂ ਗਏ? ਇਹ ਇੱਕ ਸਾਡਾ ਦੇਸ਼ ਲੈਵਲ ਦਾ ਮੁੱਦਾ ਆ, ਨੌਜਵਾਨਾਂ ਦਾ ਜਿਹੜਾ ਬੇਰੁਜ਼ਗਾਰੀ ਸਤਰ ਆ ਬੜੇ ਵੱਡੇ ਲੈਵਲ 'ਤੇ ਵੱਧ ਰਿਹਾ, ਜਿੱਦਾਂ ਜਿੱਦਾਂ ਇੰਡੀਆ ਦੀ ਪੋਪੂਲੇਸ਼ਨ ਵੱਧ ਰਹੀ ਆ। ਅਤੇ ਇਹ ਪ੍ਰਧਾਨ ਮੰਤਰੀ ਨੂੰ ਸੋਚਣਾ ਚਾਹੀਦਾ ਕਿ ਕਿਸ ਤਰ੍ਹਾਂ ਆਪਾਂ ਆਪਣੇ ਦੇਸ਼ ਦੇ ਨੌਜਵਾਨਾਂ ਨੂੰ ਕੰਮ ਦੇਣਾ, ਕਿਸ ਤਰ੍ਹਾਂ ਉਹਨਾਂ ਨੂੰ ਸਾਂਭਣਾ ਆ। ਇਹ ਨਹੀਂ ਕਿ ਮਤਲਬ ਹੋ ਸਾਰੇ ਦੇਸ਼ ਦੇ ਨੌਜਵਾਨ ਵਾਪਸ ਆ ਰਹੇ ਅਤੇ ਤੁਸੀਂ ਇਕੱਲੇ ਪੰਜਾਬ ਦੇ ਮੁੱਖ ਮੰਤਰੀ 'ਤੇ ਜਿਹੜਾ ਆ ਇਹ ਇਹ ਭਾਂਡਾ ਸੁੱਟ ਦਿਓ, ਇਹ ਕੋਈ ਚੰਗੀ ਗੱਲ ਨਹੀਂ। ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਫਿਰ ਪੰਜਾਹ ਹਜ਼ਾਰ ਇਕਵੰਜਾ ਹਜ਼ਾਰ ਨੌਕਰੀ ਦੇ ਦਿੱਤੀ ਸਰਕਾਰੀ, ਅਤੇ ਹੋਰ ਵੀ ਉਹ ਕੋਸ਼ਿਸ਼ ਕਰ ਰਹੇ ਆ। ਉਹਦੇ ਵਿੱਚ ਜੇ ਵਿਘਨ ਪਾਉਂਦੀ ਆ ਤਾਂ ਸੈਂਟਰ ਸਰਕਾਰ ਪਾਉਂਦੀ ਆ। ਅਤੇ ਬਿੱਟੂ ਜੀ ਨੂੰ ਮੁੱਖ ਮੰਤਰੀ ਸਾਹਿਬ 'ਤੇ ਸਵਾਲ ਕਰਨ ਨਾਲੋਂ ਚੰਗਾ ਪ੍ਰਾਈਮ ਮਿਨਿਸਟਰ ਨੂੰ ਸਵਾਲ ਕਰਨੇ ਚਾਹੀਦੇ ਆ। ਉਹਨਾਂ ਨਾਲ ਕੈਬਨਿਟ 'ਚ ਵੀ ਉਹ ਬੈਠਦੇ ਆ, ਪਰ ਬਿੱਟੂ ਜੀ 'ਚ ਮੈਨੂੰ ਲੱਗਦਾ ਇੰਨੀ ਹਿੰਮਤ ਨਹੀਂ ਕਿ ਉਹ ਪ੍ਰਧਾਨ ਮੰਤਰੀ ਨੂੰ ਕੋਈ ਸਵਾਲ ਕਰ ਸਕਣ।
ਸਰ, ਜੇਕਰ ਗੱਲ ਕੀਤੀ ਜਾਵੇ ਜੁਆਇੰਟ ਸੈਕਟਰੀ ਆਮ ਆਦਮੀ ਪਾਰਟੀ ਦੇ, ਦਿੱਲੀ ਦੇ ਵਿੱਚ ਪਿਛਲੇ ਦਿਨ ਵਿਧਾਨ ਸਭਾ ਚੋਣਾਂ ਹੋਈਆਂ ਸੀ, ਤੁਹਾਡੇ ਵੱਲੋਂ ਵੀ ਡੋਰ ਟੂ ਡੋਰ ਫਿਰਿਆ ਗਿਆ, ਜਿੱਥੇ ਭਾਜਪਾ ਜਿਹੜੀ ਹੈ ਵੱਡੀ ਬਹੁਮਤ ਦੇ ਨਾਲ ਜਿਹੜੀ ਜਿੱਤ ਉਹਨਾਂ ਨੂੰ ਪ੍ਰਾਪਤ ਹੋਈ ਹੈ। ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਹਾਰਨ ਦੇ ਕੀ ਕਾਰਨ ਸੀਗਾ ਜਿਹਨਾਂ ਨੂੰ ਉਹਨਾਂ ਨੂੰ ਹਾਰਨ ਦਾ ਜਿਹੜਾ ਮੂੰਹ ਵੇਖਣਾ ਪਿਆ ਆਮ ਆਦਮੀ ਪਾਰਟੀ ਨੂੰ?
ਦੇਖੋ, ਉੱਥੇ ਆਮ ਆਦਮੀ ਪਾਰਟੀ ਹਾਰੀ ਨਹੀਂ, ਆਮ ਆਦਮੀ ਪਾਰਟੀ ਨੂੰ ਇੱਕ ਸਾਜ਼ਿਸ਼ ਦੇ ਤਹਿਤ ਹਰਾਇਆ ਗਿਆ। ਮੈਂ ਉੱਥੇ ਗਰਾਊਂਡ ਲਈ ਜਿੰਨੇ ਵੀ ਦਿਨ ਕੰਮ ਕੀਤਾ, ਮੈਂ ਦੇਖਦਾ ਸੀਗਾ ਕਿੱਦਾਂ ਮਤਲਬ ਜਿਹੜਾ ਸਰਕਾਰੀ ਤੰਤਰ ਆ ਉਹਨੇ ਬੀਜੇਪੀ ਦੀ ਫੁੱਲ ਮਦਦ ਕੀਤੀ, ਜਾਂ ਬੀਜੇਪੀ ਦੀ ਜਿਸ ਕੌਂਸਟੀਚੁਐਂਸੀ 'ਚ ਮੈਂ ਕੰਮ ਕੀਤਾ ਉੱਥੇ ਦੇਖਣ ਨੂੰ ਮਿਲਿਆ ਕਿ ਬੀਜੇਪੀ ਦੇ ਕੈਂਡੀਡੇਟ ਜਿਹੜੇ ਸੀਗੇ ਉਹਨਾਂ ਦੀ ਕਿਸ ਤਰ੍ਹਾਂ ਪ੍ਰਸ਼ਾਸਨ ਸਪੋਰਟ ਕਰ ਰਿਹਾ ਸੀਗਾ ਇਲੀਗਲੀ ਲੀਗਲੀ ਤਰੀਕੇ ਨਾਲ।
ਕਿ ਕਿਸ ਤਰ੍ਹਾਂ ਮਤਲਬ ਲੋਕਾਂ ਦੀਆਂ ਇੱਕ ਇੱਕ ਕੌਂਸਟੀਟੂਐਂਸੀ 'ਚੋਂ ਛੇ ਛੇ ਸੱਤ ਸੱਤ ਹਜ਼ਾਰ ਵੋਟਾਂ ਕੱਟੀਆਂ ਗਈਆਂ ਆਮ ਆਦਮੀ ਪਾਰਟੀ ਦੇ ਲੋ- ਜਿਹੜੇ ਵੋਟਰ ਸੀਗੇ, ਜਾਂ ਲੋਕਾਂ ਨੂੰ ਦੋ ਦਿਨ ਪਹਿਲੇ ਪੈਸੇ ਲਗਾ ਕੇ ਸ਼ਾਹੀ ਲਾ ਦਿੱਤੀ ਗਈ। ਸੋ ਬੀਜੇਪੀ ਨੇ ਆਪਣਾ ਜਿਹੜਾ ਸਰਕਾਰੀ ਤੰਤਰ ਆ, ਬੜਾ ਹਾਇਰ ਲੈਵਲ ਤੇ ਉੱਥੇ ਉਹਨੂੰ ਯੂਜ਼ ਕੀਤਾ ਤੇ ਕੋਈ ਵੋਟਰ ਜਿਹੜਾ ਪਰਸੈਂਟੇਜ ਸੀਗਾ ਡੇਢ ਦੋ ਪਰਸੈਂਟ ਦੇ ਮਤਲਬ ਮਾਰਜਨ ਦੀ ਸਾਰੀ ਉੱਥੇ ਗੇਮ ਰਹੀ ਆ। ਕੋਈ ਇਹ ਏਡੀ ਵੱਡੀ ਗੱਲ ਨਹੀਂ ਜੇ ਧੋਖਾਧੜੀ ਨਾਲ ਸਰਕਾਰ ਬਣਾ ਵੀ ਲਈ ਆ। ਅੱਜ ਵੇਖ ਲਓ, ਪੰਦਰਾਂ ਦਿਨ ਹੋ ਗਏ, ਉਹਨਾਂ ਦਾ ਕੋਈ ਮਤਲਬ ਸੀਐਮ ਨਹੀਂ ਬੀਜੇਪੀ ਵਾਲਿਆਂ ਨੇ ਐਲਾਨਿਆ। ਉਹਨਾਂ 'ਚ ਆਪਸੀ ਮਤਲਬ ਇੰਨਾ ਉੱਥੇ ਉਹਨਾਂ ਦੀ ਲੜਾਈ ਆ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਅੱਜ ਵੀ ਲੋਕੀ ਪਸੰਦ ਕਰਦੇ। ਉਸ ਤੋਂ ਬਾਅਦ ਵੇਖੋ, ਗੁਜਰਾਤ 'ਚ ਅਸੀਂ ਚੁਣਾਵ ਜਿੱਤੇ ਆ ਨਗਰ ਨਿਕਾਏ ਦੇ, ਤੇ ਆਮ ਆਦਮੀ ਪਾਰਟੀ ਬੜੀ ਬੁਲੰਦੀਆਂ ਤੇ ਆ, ਕੋਈ ਇੱਦਾਂ ਦੀ ਗੱਲ ਨਹੀਂ।
Okay, thank you sir.
Thank you.
ਸੋ ਇਹ ਸੀਗੇ ਅੰਕਿਤ ਮਹਿਰਾ, ਜੁਆਇੰਟ ਸੈਕਟਰੀ, ਜਿਨ੍ਹਾਂ ਵੱਲੋਂ ਪਿਛਲੇ ਲਾਈਵ ਦੇ ਵਿੱਚ ਜਿਹੜਾ ਹੈ ਤੇ ਖੇਤਾਂ 'ਚ ਜਿਹੜੇ ਲੀਡਰਾਂ ਤੇ ਜਿਹੜੇ ਕਸੇ ਗਏ ਸਨ ਕਿ ਉਹਨਾਂ ਨੂੰ ਜਿਹੜੀ ਹੈ ਝੂਠੀ ਰਾਜਨੀਤੀ ਨਹੀਂ ਕਰਨੀ ਚਾਹੀਦੀ, ਪਰਚਿਆਂ ਦੀ ਜਿਹੜੀ ਰਾਜਨੀਤੀ ਨਹੀਂ ਕਰਨੀ ਚਾਹੀਦੀ, ਜੋ ਪਰਚਿਆਂ ਦੀ ਰਾਜਨੀਤੀ ਤੋਂ ਹਟ ਕੇ ਜਿਹੜੇ ਵਿਕਾਸ ਦੇ ਲਈ ਜਿਹੜੇ ਕੰਮ ਕਰਨੇ ਚਾਹੀਦੇ ਨੇ। ਉਹਨਾਂ ਦਾ ਕਹਿਣਾ ਸੀਗਾ ਕਿ ਪਿਛਲੇ ਦਿਨ ਜਿਹੜੀ ਵਿਧਾਨ ਸਭਾ ਚੋਣਾਂ ਹੋਈਆਂ ਨੇ ਦਿੱਲੀ ਦੇ ਵਿੱਚ, ਸਾਜ਼ਿਸ਼ ਦੇ ਤਹਿਤ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ ਹਰਾਇਆ ਗਿਆ, ਪਰ ਜਿੱਥੇ ਉਹਨਾਂ ਨੇ ਕਿਹਾ ਕਿ ਭਾਜਪਾ ਦੇ ਜਿਹੜੀ ਵੱਡੀ ਬਹੁਮਤ ਨਾਲ ਜਿੱਤ ਪ੍ਰਾਪਤ ਹੋਈ ਆ, ਉੱਥੇ ਹੀ ਪੰਦਰਾਂ ਦਿਨ ਹੋ ਗਏ ਨੇ, ਹੁਣ ਤੱਕ ਕੋਈ ਵੀ ਸੀਐਮ ਸਾਹਿਬ ਸੀਐਮ ਜਿਹੜਾ ਨਹੀਂ ਐਲਾਨਿਆ ਗਿਆ ਉਹਨਾਂ ਵੱਲੋਂ। ਉਹਨਾਂ ਦਾ ਕਹਿਣਾ ਸੀਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਆ ਮੁੱਖ ਮੰਤਰੀ ਜਿਹੜਾ ਅਰਵਿੰਦ ਕੇਜਰੀਵਾਲ ਆ, ਅੱਜ ਵੀ ਦੁਨੀਆ ਜਿਹੜੀ ਆ ਉਹਨਾਂ ਨੂੰ ਪਸੰਦ ਕਰਦੀ ਆ। ਸੋ ਮਿਲਦੇ ਹਾਂ ਕਿਸੇ ਹੋਰ ਨਵੇਂ ਐਪੀਸੋਡ ਦੇ ਵਿੱਚ, ਤਦ ਤੱਕ ਲਈ ਜੁੜੇ ਰਹੋ MH Punjab ਦੇ ਨਾਲ। ਮੈਂ ਨੀਰੂ, ਸਤਿ ਸ਼੍ਰੀ ਅਕਾਲ।